ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੰਡਿਆਲਾ, ਤਹਿਸੀਲ ਸਿੰਘ ਦੇ ਕੋਲੇ ਆਏ ਆ ਦੋਸਤੋ। ਦੂਜੀ ਵੀਡੀਓ ਆ ਆਪਣੀ ਇਸ ਘਰੋਂ। ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਇੱਕ ਬੂਰੀ ਮੱਝ ਤੇ ਦੋ ਮੱਝਾਂ ਝੋਟੀਆਂ ਦਿਖਾਈਆਂ ਸੀ ਤੇ ਅੱਜ ਘੱਟੋ ਘੱਟ ਨਗ ਜਿਹੜੇ ਆ ਪੰਜ ਹੋਣਗੇ, ਜਿਨ੍ਹਾਂ ਦੇ ਵਿੱਚ ਦੋ ਵਹਿੜਾਂ ਹੋਣਗੀਆਂ ਦੋਸਤੋ ਤੇ ਤੋਕੜ ਗੱਭਣ ਮੱਝਾਂ ਜਿਹੜੀਆਂ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ। ਇੱਕ ਬੂਰੀ ਵਿਖਾਵਾਂਗੇ ਦੋਸਤੋ, ਕੋਈ ਮਹੀਨਾ ਡੇਢ ਮਹੀਨਾ, ਮਹੀਨਾ ਕੁ ਤੁਸੀਂ ਮੰਨ ਕੇ ਜਿਹੜੀ ਇਹ ਲੈ ਕੇ ਜਾ ਸਕਦੇ ਹੋ ਤੇ ਵੱਡੀ ਬੂਰੀ ਆ, ਕੱਦ ਕਾਠੀ ਦੀ ਵੀ ਵੱਡੀ ਆ ਤੇ ਦੁੱਧ ਵੱਲੋਂ ਵੀ ਜਿਹੜਾ ਦੋਸਤੋ ਤੁਸੀਂ ਜੱਜਮੈਂਟ ਨਹੀਂ ਕਰ ਪਾਓਗੇ ਵੀ ਜਿੰਨਾ ਕੁ ਦੁੱਧ ਕਰਮਾਂ ਵਾਲੀ ਦਿੰਦੀ ਆ, ਠੀਕ ਆ। ਉਹਨਾਂ ਵਿਖਾਲਾ ਬੇਸ਼ੱਕ ਘੱਟ ਹੋਊਗਾ ਪਰ ਦੁੱਧ ਵਿੱਚ ਪੂਰਾ ਹੋਊਗਾ। ਤੇ ਲਾਸਟ ਤੇ ਆਪਾਂ ਜਿਹੜੀ ਤੁਹਾਨੂੰ ਚੁਵਾਈ ਆ ਇੱਕ ਟਾਈਮ ਦੀ, ਉਹ ਵੀ ਕਰਕੇ ਦਿਖਾਵਾਂਗੇ। ਹਾਂਜੀ ਭਾਜੀ ਸੁਖਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਜੀ। YouTube channel ਰਾਜ ਸੰਧੂ ਵੇਖਦੇ ਨੇ ਸਾਰੇ ਭੈਣਾਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਮੇਰੀ ਬੇਨਤੀ ਆ ਵੀ ਵੀਰੇ, ਚੈਨਲ ਨੂੰ ਨਾ ਸਬਸਕ੍ਰਾਈਬ ਤੇ ਲਾਈਕ ਕਰ ਲਓ ਤੇ ਬੈਲ ਦਾ ਬਟਨ ਵੀ ਦਬਾ ਲਓ ਵੀ ਤੁਹਾਨੂੰ ਮੇਰੀ ਵੀਡੀਓ ਜਾਂਦਿਆਂ ਹੀ ਮਿਲ ਜੇ।
ਹਾਂਜੀ,
ਅੱਗੇ ਵੀਰਾਂ ਦੇ ਸਾਡੇ ਕੋਲ ਵੀਡੀਓ ਲੇਟ ਆਈ, ਅਸੀਂ ਲੇਟ ਹੋ ਗਏ ਹਾਂ ਜੀ, ਸਾਨੂੰ ਤੂੰ ਮੱਝਾਂ ਦੇਣੀਆਂ ਸੀ ਤੇ ਅਸੀਂ ਲੇਟ ਹੋ ਗਏ ਹਾਂ।
ਬਿਲਕੁਲ ਜੀ। ਅੱਛਾ ਜੀ, ਬਿਲਕੁਲ,
ਤੇ ਹੁਣ ਵੀਰ ਮੇਰਾ ਨਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਡੇ ਕੋਲ 1 ਮਿੰਟ ਦੇ ਵਿੱਚ ਵੀਡੀਓ ਪਹਿਲਾਂ ਤੁਹਾਡੇ ਕੋਲ ਆਵੇ।
ਹਾਂਜੀ, ਬਿਲਕੁਲ ਜੀ। ਲਓ,
ਤੇ ਇੱਕ ਆਪਾਂ ਐਡਰੈਸ ਦੱਸਣਾ ਹੈ ਸਹੀ ਤਰ੍ਹਾਂ, ਪਿਛਲੀ ਵਾਰ ਫੋਨ ਲਾਉਂਦੇ ਵੀਰ ਕਿੱਥੇ ਆ।
ਹਾਂਜੀ, ਕਿੱਥੇ ਹੈ ਜੀ?
ਇਹ ਆਪਣਾ ਵੀਰ ਜੀ ਪਿੰਡ ਹੈਗਾ ਜੇ ਮੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਵੀ ਅੰਮ੍ਰਿਤਸਰ ਆ।
ਹਾਂਜੀ, ਹਾਂ,
ਤਰਨਤਾਰਨ ਰੋਡ ਤੋਂ ਨਾ ਜਿੱਥੇ ਚੱਬਾ ਹੈ ਬਾਬਾ ਨੋਹ ਸਿੰਘ ਦਾ ਗੁਰਦੁਆਰਾ ਤੇ ਬਾਬਾ ਟਾਹਲਾ ਸਾਹਿਬ ਦਾ ਗੁਰਦੁਆਰਾ, ਬਾਬੇ ਦੀਪ ਸਿੰਘ ਦਾ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ।
ਹਾਂਜੀ, ਬਿਲਕੁਲ ਜੀ,
ਇੱਥੇ ਬਾਬੇ ਦੀਪ ਸਿੰਘ ਦਾ ਨਾ ਸੀਸ ਲੱਥਾ, ਇੱਥੋਂ ਤਲੀ ਤੇ ਧਰਿਆ ਉਹਨਾਂ ਨੇ ਤੇ ਦਰਬਾਰ ਸਾਹਿਬ ਭੇਟ ਕੀਤਾ ਸੀ।
ਬਿਲਕੁਲ ਜੀ, ਬਿਲਕੁਲ ਜੀ,
ਤੇ ਉੱਥੋਂ ਆਪਣਾ ਸਿਰਫ 3 ਕਿਲੋਮੀਟਰ ਘਰ ਜੇ।
ਹਾਂਜੀ,
ਤੇ ਜੇ ਆਪਾਂ ਬੋੜੂ ਪੁਲ ਲਵਾਈਏ, ਛੇਹਰਟਾ ਰੋਡ ਤੋਂ ਬੋੜੂ ਪੁਲ, ਉੱਥੋਂ ਵੀ ਆਪਣਾ ਸਾਰਾ 3-4 ਕਿਲੋਮੀਟਰ ਘਰ ਜੇ।
ਬਿਲਕੁਲ ਜੀ,
ਤੇ ਜੇ ਤਰਨਤਾਰਨ ਨੂੰ ਸਿੱਧਾ ਕਿਹਾ ਹੋਣਾ, ਤਰਨਤਾਰਨ ਤੋਂ 15 ਕਿਲੋਮੀਟਰ ਆ ਤੇ ਬਾਬਾ ਬੁੱਢਾ ਸਾਹਿਬ ਤੋਂ ਵੀ 15 ਹੀ ਆ ਤੇ ਅੰਮ੍ਰਿਤਸਰ ਬੱਸ ਸਟੈਂਡ ਤੋਂ ਵੀ 15 ਹੀ ਜੇ।
ਬਿਲਕੁਲ, ਬਿਲਕੁਲ ਜੀ, ਹੂੰ,
ਤੇ ਇਹ ਆਪਣਾ ਐਡਰੈਸ ਜੇ ਤੇ ਮੋਬਾਈਲ ਨੰਬਰ ਹੈਗਾ ਜੀ 99145 ਤੇ 62714।
ਠੀਕ ਹੈ ਜੀ,
ਨਾਮ ਸੁਖਵਿੰਦਰ ਸਿੰਘ।
ਠੀਕ ਹੈ ਜੀ।
ਤੇ
ਤੇ ਭਾਜੀ ਸੁਖਵਿੰਦਰ ਸਿੰਘ, ਇਹ ਤਾਂ ਐਡਰੈਸ ਹੋ ਗਿਆ ਵੀ ਇਹ ਐਡਰੈਸ ਸੁਣਦਿਆਂ ਸਾਰ ਹੀ ਤੁਹਾਡੇ ਕੋਲ ਫਟਾਕ ਦੇ ਨੇ ਹਰ ਕੋਈ ਭੈਣ ਭਰਾ ਪਹੁੰਚ ਜੂਗਾ।
ਹਾਂਜੀ ਹਾਂਜੀ ਹਾਂਜੀ, ਉੱਤੇ ਮੇਨ ਦੇ ਰੋਡ ਤੇ ਘਰ ਆ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਫੋਨ ਲਾਓ ਸਿੱਧਾ ਘਰੇ ਆਓ।
ਬਿਲਕੁਲ। ਤੇ ਅੱਜ ਭਾਜੀ ਆਪਾਂ ਪਸ਼ੂਆਂ ਦੀ ਜੇਕਰ ਗੱਲ ਕਰ ਲਈਏ ਤੇ ਤਿੰਨ ਮੱਝਾਂ ਤੇ ਦੋ ਗਾਵਾਂ ਆਪਣੇ ਕੋਲ।
3 ਮੱਝਾਂ ਤੇ 2 ਗਾਵਾਂ ਜੀ।
ਠੀਕ ਹੈ ਜੀ।
ਹਾਂਜੀ,
ਇਹ ਬੂਰੀ ਆ ਗਈ ਆਪਣੇ ਕੋਲ, ਕਿੱਥੋਂ ਨਗੀਨਾ ਲੈ ਆਂਦਾ ਜੀ ਇਹ?
ਇਹ ਭਾਈ ਮਹਾਰਾਜ ਦਿੰਦਾ ਇਹ ਗੁਰੂ ਰਾਮਦਾਸ, ਉਹਨੇ ਆਵਾਜ਼ ਮਾਰ ਕੇ ਦਿੱਤੀ ਜੇ।
ਹਾਂਜੀ, ਅੱਛਾ ਜੀ,
ਮੱਝ ਅਸੀਂ ਲੈਣ ਗਏ ਹਾਂ ਹੋਰ, ਤੇ ਉਹਨਾਂ ਘਰੇ ਇੱਕ ਇਹ ਸੀ ਤੇ ਇੱਕ ਬੂਰੀ ਸੀ, ਇੱਕ ਹੋਰ ਸੀ ਤੇ ਇੱਕ ਬੂਰੀ ਸੀ।
ਹੂੰ, ਅੱਛਾ ਜੀ,
ਉਹ ਆਂਦੇ ਸੀ ਉਹ ਵੇਚਣੀ, ਤੇ ਮੈਂ ਕਿਹਾ ਵੀਰ ਦੇਣੀ ਤੇ ਬੂਰੀ ਦੇ ਦਿਓ।
ਲਓ ਜੀ,
ਤੇ ਕਹਿੰਦੇ ਮੂੰਹੋਂ ਮੰਗੇ ਪੈਸੇ ਲੈਣੇ, ਮੈਂ ਕਿਹਾ ਜੋ ਮੰਗੋਗੇ ਦੇ ਦਾਂਗੇ।
ਠੀਕ ਆ। ਮਤਲਬ ਕਿ ਰਕਮ ਵੀ ਚੰਗੀ ਖਾਸੀ ਖਰਚਾ ਆਪ ਕੀਤੀ ਆ।
ਫਿਰ ਉਹ ਹਾਂਜੀ ਰਕਮ ਖਰਚੀ ਆ ਤੇ ਭਾਜੀ ਦੁੱਧ ਵੀ ਬੜਾ ਨਾ, ਤੇ ਹੈ ਵੀ ਕੋਈ ਘਰੇ ਆ ਕੇ ਨਿੰਦ ਕੇ ਚੱਲ ਜੇ ਤੇ ਮੈਂ ਉਹਨੂੰ ਆਉਣ ਜਾਣ ਦਾ ਕਿਰਾਇਆ ਦਊਂਗਾ।
ਹੂੰ। ਭਾਜੀ ਇੱਕ ਸੁਖਵਿੰਦਰ ਸਿੰਘ ਮੈਂ ਗੱਲ ਟੋਕਦਾ, ਜਾਣਕਾਰੀ ਆਪਾਂ ਤੁਹਾਡੇ ਤੋਂ ਲੈਂਦੇ ਆ ਵੀ ਹਵਾਨਾ ਲੇਵਾ ਵੇਖ ਕੇ ਬਹੁਤੇ ਵੀਰਾਂ ਨੇ ਕਹਿਣਾ ਵੀ ਇਹ 5 ਕਿਲੋ ਵਾਲੀ ਆ, 6 ਕਿਲੋ ਵਾਲੀ ਆ, ਉੱਥੇ ਕੀ ਕਹਿਣਾ ਤੁਹਾਡਾ?
ਹਾਂਜੀ ਭਾਜੀ, ਉੱਥੇ ਉਹਨਾਂ ਨੂੰ ਆਖਾਂਗੇ ਆਓ ਸਾਡੇ ਘਰੇ, ਦੋ ਟਾਈਮ ਨਹੀਂ ਚਾਰ ਟਾਈਮ ਮੱਝ ਚੋਜੋ, ਤੇ ਜੇ ਨਾ ਵੀ ਤੁਹਾਡੇ ਸੈੱਟ ਲੱਗੂ ਤਾਂ ਵੀ ਕੋਈ ਨਹੀਂ, ਬਾਕੀ ਚਾਰ ਟਾਈਮ ਮੱਝ ਚੋਵੋਗੇ ਤੇ ਤੁਹਾਨੂੰ ਪਤਾ ਲੱਗੂ ਵੀ ਠੀਕ ਮੱਝ ਥੱਲੇ ਦੁੱਧ ਆ।
ਹਾਂਜੀ ਜੀ, ਵੀ ਕੋਈ ਚੀਜ਼ ਆ।
ਹਾਂਜੀ, ਇਹ ਆ ਟੈਟ ਥੋੜੇ ਜਿਹੇ ਬਹਾਨੇ ਦੀ, ਉਹੋ ਜਿਹੀ ਮੱਝ ਨਹੀਂ ਗੀ, ਤੇ ਪੂਰਾ ਚੋਣ ਚਵਾ ਇੱਕ ਨੰਬਰ ਪੋਲੀ ਹੋਊਗੀ।
ਠੀਕ ਆ। ਹੂੰ ਹੂੰ ਬਿਲਕੁਲ।
ਜੇ ਕੜਲੀ ਹੋਵੇ, ਭੂਰ ਛੱਟਾ ਹੋਵੇ ਤਾਂ ਵੀ ਮੱਝ ਸਾਡੀ।
ਲਓ ਵੀ ਦੋਸਤੋ, ਹੈਵੀ ਪਿੱਠ ਪੁੱਠੇ ਦੀ ਆ, ਤੁਸੀਂ ਵੇਖੋਗੇ ਪਿੱਠ ਪੁੱਠਾ ਵੇਖੋਗੇ ਤੇ ਚੌੜਾਈ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਥੱਬਿਆਂ ਦੇ ਥੱਬੇ, ਤੇ ਪਲੀ ਪਲਾਈ ਪੂਰੀ ਆ, ਕੇਅਰ ਦੇ ਵਿੱਚ ਰਹੀ ਆ ਪੂਰੀ, ਕਿਸੇ ਵੀਰ ਭਰਾ ਨੇ ਅੱਗੇ ਸੇਵਾ ਕੀਤੀ ਹੈ।
ਹਾਂ,
ਕਈ ਵਾਰ ਆਪਾਂ ਕਹਿ ਦਿੰਦੇ ਆ ਵੀ ਦਰਮਿਆਨੇ ਘਰੋਂ ਪਸ਼ੂ ਆਵੇ ਤੇ ਬਈ ਯਾਰ ਹਿਸਾਬ ਦੇ ਘਰੋਂ ਪਸ਼ੂ ਆਇਆ, ਇੱਥੇ ਆਪਾਂ ਕਹਾਂਗੇ ਵੀ ਪੂਰੇ ਰਚੇ ਪੁੱਜੇ ਥਾਂ ਆਈ ਆ, ਵੀ ਚੰਗੀ ਖਾਸੀ ਮਿਹਨਤ ਅਗਲੇ ਬੰਦੇ ਨੇ ਲਾਈ ਆ ਜਿਨ੍ਹਾਂ ਕੋਲੋਂ ਵੀ ਇਹ ਮੱਝ ਆਈ ਆ।
ਆਹ ਵੇਖੋ ਬਟਨਾਂ ਵਾਲਾ ਹਵਾਨਾ ਜੇ।
ਠੀਕ ਆ, ਬਟਨ ਬਾਈ ਦਾ ਵੀ ਪ੍ਰੋਪਰ ਲੱਗਿਆ, ਵੇਖੋ ਬਟਨ।
ਹਾਂ, ਬਟਨਾਂ ਵਾਲਾ ਹਵਾਨਾ ਜੇ, ਐ ਹਵਾਨਾ ਵੀ ਪੂਰਾ ਫਸਮਾ ਜੇ, ਇਹ ਨਹੀਂ ਗੱਲ ਵੀ ਉਵੇਂ ਲਮਕਣਾ ਢਲਕਣਾ।
ਠੀਕ ਆ, ਠੀਕ ਆ। ਇਹ ਬਟਨ ਬਾਈ ਵੀ ਐਂ ਗੱਲ ਆ ਵੀ ਬਟਨ ਵੀ ਇਹ ਤਾਂ ਹੀ ਮਿਲੇ ਆ, ਕੁਦਰਤੀ ਦੇਣ ਆ, ਵੀ ਇਹ ਬਟਨ ਦੱਬਣ ਵਾਸਤੇ ਨਹੀਂ, ਇਹ ਵੀ ਇਹ ਬਟਨ ਜਿਵੇਂ ਨਾ ਸਵਿਚ ਔਨ ਕਰਨ ਵਾਲੀ, ਵੀ ਇਹ ਵਾਧੂ ਦੁੱਧ ਦੇਣ ਵਾਲੀ ਸ਼ੈ ਆ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਮਹਾਰਾਜ ਨੇ ਦਿੱਤੀ ਇਹਦੇ ਸ਼ਾਬਾਸ਼ ਕਹਿਣਾ ਉਹਨਾਂ ਦੇ ਜਿਨ੍ਹਾਂ ਨੇ ਇਹ ਮੱਝ ਪਾਲੀ ਆ।
ਹੈ ਇਹ ਉਹ ਬਟਨ ਰੱਬ ਨੇ ਲਾਏ ਇਹਨਾਂ ਨੂੰ। ਵਾਹਿਗੁਰੂ।
ਐਡਾ ਕੋਈ ਕਰਮਾਂ ਵਾਲਾ ਡੰਗਰ ਪਾਲਦਾ, ਡੰਗਰ ਅਸੀਂ ਵੀ ਰੱਖੇ ਆ, ਤੇ ਪਰ ਸਾਡੇ ਘਰੇ ਵੀ ਐਡੀ ਮੱਝ ਰਾਜੀ ਤੇ ਪਾਲੀ ਪਲੋਸੀ ਹੈ ਨਹੀਂ ਜੀ।
ਆਹ ਬਿਲਕੁਲ। ਲਓ ਵੀ ਦੋਸਤੋ, ਕੋਈ ਸ਼ੱਕ ਨਹੀਂਗਾ, ਜੇਕਰ ਆਪਾਂ ਵੇਖੀਏ ਨਾ ਗੁੰਦਵੇਂ ਸਰੀਰ ਦੀ ਆ ਤੇ ਗੁੰਦੀ ਪਈ ਆ, ਬਿਲਕੁਲ ਗੋਲ ਮਟੋਲ ਆ, ਇੱਕ ਸਰਾਣੇ ਵਾਂਗੂ ਹੈ, ਭਲਵਾਨਾਂ ਵਰਗੀ ਬਾਈ ਕਹਿੰਦਾ ਮੈਂ।
ਤੇ ਜਿੰਨਾ ਹਾਂਜੀ ਹਾਂ, ਭਲਵਾਨਾਂ ਵਰਗਾ, ਭਲਵਾਨਾਂ ਵਰਗੀ ਮੈਂ ਆ, ਜਿਵੇਂ ਭਲਵਾਨ ਪਾਲੇ ਹੁੰਦੇ ਨਾ ਮਾਵਾਂ ਨੇ ਪੁੱਤ ਆਪਦੇ, ਉਸ ਤਰ੍ਹਾਂ ਹੀ ਕਿਸੇ ਨੇ ਆਪਦੇ ਧੀਆਂ ਪੁੱਤਾਂ ਵਾਂਗੂ ਪਾਲੀ ਆ।
ਹਾਂਜੀ ਹਾਂਜੀ, ਆਹ ਵੇਖੋ ਜੀ, ਆਹ ਵੇਖੋ ਆਰਡਰ ਜਿਹੜਾ ਦੋਸਤੋ ਮੈਂ ਤਾਂ ਕਰਕੇ ਜ਼ਿਕਰ ਕੀਤਾ ਸੀ ਵੀ ਬਹੁਤੇ ਵੀਰਾਂ ਨੇ, ਕਿਉਂਕਿ ਹਰ ਇੱਕ ਦਾ ਦੋਸਤੋ ਮੂੰਹ ਨਹੀਂ ਫੜਿਆ ਜਾਂਦਾ ਹੈਗਾ, ਹਰ ਇੱਕ ਦੀ ਆਪੋ ਆਪਣੀ ਸੋਚ। ਅੱਛਾ ਭਾਜੀ ਸੁਖਵਿੰਦਰ ਸਿੰਘ ਜੀ, ਇੱਕ ਤਾਂ ਸੂਆ ਦੱਸ ਦਈਏ ਵੀ ਸੂਆ ਕਿੰਨਵਾਂ ਜੀ?
ਸੂਆ ਭਾਜੀ ਪਿਓਰ ਦੂਜਾ ਸੂਆ ਸੂਈ ਜੇ, ਮਗਰ ਇਹਦੇ ਕੱਟੀ ਸੀ, ਉਹ ਰਾਤੀ ਮਰ ਗਈ ਆ।
ਠੀਕ ਆ, ਕੱਟੀ ਮਰ ਗਈ, ਆਪਾਂ ਵੀਡੀਓ 'ਚ ਦਿਖਾ ਦਾਂਗੇ ਤੁਹਾਡੇ ਕੋਲ ਸੀ।
ਹਾਂਜੀ, ਵੀਡੀਓ 'ਚ ਦਿਖਾ ਦਾਂਗੇ।
ਹਾਂਜੀ
ਉਂਝ ਇੰਨੀ ਠੰਡੀ ਸੀਲ, ਇਹਨੇ ਕੋਈ ਕੱਟੀ ਦੀ ਪਰਵਾਹ ਨਹੀਂ ਕੀਤੀ।
ਹਾਂਜੀ।
ਇਸ ਤਰ੍ਹਾਂ ਹੀ ਵੰਡ ਪਾਓ, ਕਈ ਵੀਰ ਆਂਦੇ ਪੇੜਾ ਪਾਓ, ਕੋਈ ਆਂਦੇ ਆ ਦਾਣਾ ਪਾਓ, ਜੋ ਵੀ ਚੀਜ਼ ਪਾਓ ਇਹਨੇ ਉਸੇ ਵੇਲੇ ਉਵੇਂ ਹੀ ਭਸਮ ਪੈਣਾ, ਕੋਈ ਰੱਸੀ ਨਹੀਂ, ਕੋਈ ਜੂੜ ਨਹੀਂ।
ਪੱਠੇ ਪੁੱਠੇ ਨਾਰਮਲੀ ਖਾਂਦੀ ਹੈ ਜੀ, ਤੂੜੀ ਪੱਠੇ?
ਆਹ ਪੱਠੇ ਤੂੜੀ ਜਿਹੜੀ ਚੀਜ਼ ਪਾਓ ਉਸੇ ਤੇ ਇਹਨੇ ਵੰਡ ਪਾ ਦਿਓ ਅੱਗੇ, ਐ ਰਮਾਨ ਨਾਲ ਖੜ ਕੇ ਨੇ ਮਿਲ ਪੈਣਾ।
ਹਾਂ, ਬਾਕੀ ਜਿਹੋ ਜਿਹੀ ਸਿਹਤ ਆ ਬਾਈ, ਮੈਨੂੰ ਲੱਗਦਾ ਜਿਵੇਂ ਚਾਰ ਚੂਰ ਤੇ ਸਾਈਲੇਜ ਤੇ ਪਲੀ ਹੁੰਦੀ ਹੈ।
ਨਹੀਂ ਵੀਰ, ਉਹ ਪੱਠੇ ਹੀ ਪਾਉਂਦੇ ਸੀ ਉਹਨਾਂ ਕੋਲ ਤਾਂ ਪੱਠਿਆਂ ਦੇ ਆਈ, ਮੈਂ ਤਾਂ ਪੱਠੇ ਵੇਖੇ ਉਹਨਾਂ ਘਰੇ।
ਠੀਕ ਆ ਜੀ।
ਹਾਂ, ਪਰ ਉਹਨਾਂ ਦੀ ਸੇਵਾ ਬੜੀ ਸੀ ਜੀ, ਦੋ ਹੀ ਮੱਝਾਂ ਉਹਨਾਂ ਘਰੇ ਰੱਖੀਆਂ ਸੀ ਆਪਦੇ, ਤੇ ਪੂਰੇ ਤਗੜੀ ਘਰ ਸੀਗਾ ਤੇ ਪੂਰੀ ਸੇਵਾ ਸੰਭਾਲ ਵਾਲੇ ਘਰੋਂ ਆਈ ਆ।
ਹੂੰ ਹੂੰ ਵਾਹ ਜੀ ਵਾਹ।
ਹਾਂਜੀ, ਸੂਆ ਦੂਜਾ ਜੀ ਪਿਓਰ,
ਤੇ ਸੂਆ ਦੂਜਾ ਦੱਸਤਾ ਨਾ ਜੀ, ਇੱਕ ਮਹੀਨੇ ਦਾ ਸਮਾਂ ਮੰਨੀਏ ਜਾਂ ਡੇਢ ਦਾ ਮੰਨ ਲਈਏ ਜੀ?
ਇੱਕ ਮਹੀਨਾ ਲਾ ਲਓ, ਕੋਈ 10 ਦਿਨ ਉੱਤੇ ਲਾ ਲਓ, ਬੱਚਾ ਵਿਖਾ ਦਾਂਗੇ।
ਠੀਕ ਆ, ਬੱਚਾ ਆਪਾਂ ਦਿਖਾਵਾਂਗੇ। ਤੇ ਦੁੱਧ ਜਿਹੜਾ ਭਾਜੀ ਵੈਸੇ ਭਾਂਡੇ 'ਚ ਪੈਂਦਾ 12 ਹੀ ਆ ਕਿ 13?
ਭਾਜੀ 13 ਕਿਲੋ ਆ ਤੇ ਵਿਖਾਲਾ 15 ਕਿਲੋ ਦਾ ਜੀ। ਹਾਂਜੀ,
ਠੀਕ ਆ, ਬਾਕੀ ਧੱਕ ਥੋੜੀ ਗਾੜ ਨੂੰ ਰੱਖਦੀ ਆ, ਗਾਂਹ ਨੂੰ ਧੱਕ ਰੱਖਦੀ ਆ। ਖੋਲ ਕੇ ਭਾਜੀ ਸੁਖਵਿੰਦਰ ਦਿਖਾਈਏ ਆਪਾਂ ਜੀ। ਤੇ ਮੱਝ ਜਿਹੜੀ ਦੋਸਤੋ ਪੂਰੀ ਪਲੀ ਪਲਾਈ ਆ, ਬੂਰੀ ਆ, ਠੀਕ ਆ ਜੀ। ਤੇ ਵੇਖੋਗੇ ਤੁਸੀਂ ਮਗਰਲੇ ਪੈਰ ਧੋਤੇ ਵੀ ਆ, ਠੀਕ ਆ ਜੀ।
ਸ਼ੌਕੀਨਾਂ ਵਾਸਤੇ ਆਏ।
ਆਜੋ ਕਰਾਉਣੇ ਆ ਚੈੱਕ ਆਪਾਂ ਤੁਹਾਨੂੰ। ਆਹ ਦੇਖੋ ਭਰਾਵੋ, ਆਹ ਥਣ ਲੇਵਾ ਹੈ, ਥਣ ਜਿਹੜਾ ਦੋਸਤੋ ਬੜਾ ਸੋਹਣਾ ਲੱਗਾ, ਕੱਲਾ ਕੱਲਾ ਥਣ ਆ, ਨਿਖੜਵੇਂ ਥਣ ਨੇ। ਤੇ ਪੂਰਾ ਵੇਖੋ ਪਿੱਠ ਤੇ ਪੁੱਠਾ ਵੇਖੋ ਦੋਸਤੋ, ਚੜਾਈ ਵੇਖੋ, ਥੱਬਿਆਂ ਦੇ ਥੱਬੇ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਬਹੁਤ ਚੰਗੀ ਸਾਂਭ ਸੰਭਾਲ ਰਹੀ ਹੈਗੀ ਆ ਝੋਟੀ ਦੀ, ਠੀਕ ਆ। ਤੇ ਬੜੀ ਸੋਹਣੀ ਪਾਲਣਾ ਦੇ ਵਿੱਚ ਪਲੀ ਆ। ਤੇ ਪੂਰਾ ਜਿਹੜਾ ਦੋਸਤੋ ਹੈਵੀ ਬਾਡੀ weight ਆ, ਭਾਰੇ ਸਰੀਰ ਬਣਤਰ ਦੀ ਜਿਹੜੀ ਦੋਸਤੋ ਇਹ ਤੁਸੀਂ ਜਿਹੜੀ ਝੋਟੀ ਵੇਖ ਰਹੇ ਹੋ। ਤੇ ਦੁੱਧ ਵੀਰਾਂ ਦਾ ਵੀ ਘੱਟੋ ਘੱਟ 13 ਹੀ ਹੋਵੇਗਾ, ਵਿਖਾਲਾ 15 ਦਾ। ਬਾਕੀ ਜਿੰਨੀ ਕੁ ਤੱਕ ਹੈਗੀ ਆ ਅੱਗੇ ਨੂੰ ਆ, ਠੀਕ ਆ। ਬਾਕੀ ਇੱਕ ਟਾਈਮ ਦੀ ਜਿਹੜੀ ਚੁਵਾਈ ਆ ਉਹ ਵੀ ਆਪਾਂ ਤੁਹਾਨੂੰ ਕਰਕੇ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ, ਤਾਂ ਜੋ ਪੂਰੀ ਵੀਰਾਂ ਨੂੰ ਸਮਝ ਆ ਸਕੇ ਗੱਲਬਾਤ। ਆਹ ਦੇਖੋ ਜੀ, ਠੀਕ ਆ, ਪੂਰੀ ਚਾਲ ਢਾਲ ਵੇਖੋ ਤੇ ਲਹੂ ਪੱਤ ਵਾਲੀ ਹੈ ਦੋਸਤੋ, ਵੇਖੋ ਤੁਸੀਂ ਬਿਲਕੁਲ ਜਿਹੜਾ ਦੋਸਤੋ ਭਲਵਾਨੀ ਚਾਲ ਆ, ਠੀਕ ਆ। ਹਰ ਪਾਸਿਓਂ ਹਰ ਐਂਗਲ ਤੋਂ ਧਿਆਨ ਨਾਲ ਦੇਖ ਲਓ। ਆਹ ਫੇਸ ਕੁਆਲਿਟੀ ਆ, ਠੀਕ ਆ। ਸਿੰਗ ਥੋੜ੍ਹੇ ਜਿਹੇ ਬੇਸ਼ੱਕ ਖੁੱਲ੍ਹੇ ਆ, ਬਾਕੀ ਸਰੀਰ ਵਜਨ ਦੁੱਧ ਦੀ ਗੱਲ ਕਰੀਏ ਤਾਂ ਦੋਸਤੋ ਬਿਲਕੁਲ ਖਰੀ ਆ, ਠੀਕ ਆ। ਠੀਕ ਆ। ਹਾਂਜੀ ਦਿਖਾ ਦਈਏ ਜੀ।
ਵੀਰ ਮੇਰੇ ਹਿਸਾਬ ਨਾਲ ਤਾਂ ਇਸ ਤਰ੍ਹਾਂ ਵੀ ਨਹੀਂ ਕੁਛ ਹੁੰਦੀ। ਲਓ ਜੀ, ਐਡੀ ਸਾਊ, ਐਡੀ ਸਾਊ ਜੇ।
ਠੀਕ ਆ, ਠੰਡੀ ਧੀਰੀ ਆ। ਜਿਸ ਤਰ੍ਹਾਂ ਮਰਜ਼ੀ ਆਪਾਂ ਗਾਵਾਂ ਵਹਿੜਾਂ ਨੂੰ ਨਾ ਆਪਾਂ ਵੀ ਬਿਲਕੁਲ ਠੰਡੀਆਂ ਸੀਲਸ ਲੱਗ ਵਹਿੜਾਂ ਨੂੰ ਵੀ ਹੱਥ ਲਾਈ ਜਾਂਦੇ ਆ, ਉਸ ਤਰ੍ਹਾਂ ਦੀ ਜਿਹੜੀ ਦੋਸਤੋ ਥਣਾਂ ਨੂੰ ਜਿੱਥੇ ਮਰਜ਼ੀ ਬਹਿ ਕੇ ਆਪਾਂ ਹੱਥ ਲਾ ਲਈਏ, ਇਹ ਆਂਦੀ ਕੁਛ ਨਹੀਂ।
ਹਾਂਜੀ, ਇਹੋ ਜਿਹੇ ਹੀਰੇ ਨਾ ਮਹਾਰਾਜ ਕਿਸੇ ਕਿਸੇ ਨੂੰ ਦਿੰਦਾ ਜੀ।
ਬਸ ਜੀ ਬਸ। ਚਲੋ ਅੱਗੇ ਕਿਸੇ ਦੇ ਅਣਜਲ 'ਚ ਹੋਈ ਜੀ ਜ਼ਰੂਰ।
ਹਾਂ,
ਤੇ ਭਾਜੀ ਸੁਖਵਿੰਦਰ ਸਿੰਘ ਜੀ ਕਿੰਨਾ ਕੁ ਮੁੱਲ ਆ?
ਮੁੱਲ ਤਾਂ ਭਾਜੀ ਜੇ ਹੁੰਦਾ ਬੱਚਾ ਤੇ ਜੇ ਕਿਸੇ ਕੋਲ ਚੰਗੇ ਵਪਾਰੀ ਕੋਲ ਹੁੰਦੀ, ਉਹਨੇ ਤਾਂ ਡੇਢ ਦੋ ਹੀ ਕਰ ਲੈਣਾ ਮੰਡੀ ਦੇ ਹਿਸਾਬ ਨਾਲ।
ਹਾਂਜੀ। ਹੂੰ ਜੀ
ਮੰਡੀ 'ਚ ਕੱਲ ਮੈਂ ਵੀਡੀਓ ਕਿਸੇ ਦੀ ਵੇਖੀ, ਉਹ 2.60 ਹੀ ਮੰਗੀ ਜਾਂਦਾ ਸੀ ਬੂਰੀ ਦਾ।
ਜੀ ਬਿਲਕੁਲ।
ਤੇ ਪਰ ਆਪਾਂ ਮੁੱਲ ਕਰਨਾ ਜਾਇਜ਼, ਆਪਾਂ ਕੰਮ ਚਲਾਉਣ ਵਾਲੀ ਗੱਲ ਜੀ।
ਹੂੰ
ਆਪਾਂ ਮੁੱਲ ਕਰਾਂਗੇ ਨਾ 1.15, ਉਹਦੇ ਵਿੱਚੋਂ ਖੁੱਲਾ ਮਾਨਤਾਨ ਕਰ ਦਾਂਗੇ।
ਜੀ। 1.15 ਚੋਂ, ਠੀਕ ਆ।
ਹਾਂਜੀ
ਤੇ ਖੁੱਲਾ ਦੁੱਧ ਵੀ ਖੁੱਲਾ ਦੋਸਤੋ, ਬਾਕੀ ਬਿਲਕੁਲ ਲਾਲ ਬੂਰੀ ਆ, ਠੀਕ ਆ।
ਹਾਂਜੀ। ਇੱਕ ਵੀਰ ਮੇਰਾ ਘਰੇ ਸਾਈ ਕਰ ਲਵੇ, 3 ਟਾਈਮ 4 ਟਾਈਮ ਮੱਝ ਆ ਕੇ ਚੋਈ ਜਾਵੇ, ਠੀਕ ਆ, ਫਿਰ ਮੱਝ ਲੈ ਕੇ ਜਾਵੇ ਜੀ, ਪੂਰੀ ਤਸੱਲੀ ਕਰਕੇ।
ਤੇ ਹਾਂਜੀ ਬਿਲਕੁਲ, ਵੀ ਤਸੱਲੀ ਆਪਦੀ ਪੂਰੀ ਕਰੇ। ਹਾਂਜੀ
ਜੇ ਮੱਝ 'ਚ ਸ਼ੱਕ ਹੁੰਦਾ, ਆਉਣ ਜਾਣ ਦਾ ਕਿਰਾਇਆ ਉਹਨੂੰ ਦੇ ਕੇ ਤੋਰਾਂਗੇ।
ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਕਰ ਲਿਓ ਤਿਆਰੀਆਂ, ਖਿੱਚ ਲਓ ਤਿਆਰੀਆਂ, ਠੀਕ ਆ। ਤੇ ਆਹ ਮੱਝ ਜੇ ਬਾਈ ਸੁਖਵਿੰਦਰ ਸਿੰਘ ਦੇ ਕੋਲ, ਤੇ ਆਹ ਬੂਰੀ ਮੂੰਹ ਮੱਥਾ ਵੇਖੋ, ਠੀਕ ਆ। ਪੁੱਠਾ ਪਾਠਾ ਜਿਵੇਂ ਪਿੱਛੇ ਨੂੰ ਤੁਰੇ ਜਾਈਏ ਨਾ, ਐਂ ਲੱਗਦਾ ਵੀ ਜਿਵੇਂ ਪਹਾੜੀ ਤੇ ਚੜ੍ਹਦੇ ਜਾਂਦੇ ਆ, ਉਹ ਗੱਲਬਾਤ ਆ।
2 ਫੁੱਟ 2.5 ਫੁੱਟ ਉੱਤੋਂ ਚੌੜੀ ਆ ਮੱਝ, 2-2.5 ਫੁੱਟ ਉੱਤੋਂ ਚੌੜੀ ਆ ਮੱਝ।
ਤੇ ਠੀਕ ਆ, ਆਹ ਵੇਖੋ ਵੀ 2.5 ਫੁੱਟ ਬਾਈਆਂ ਦਾ ਵੀ ਚੌੜੀ ਆ ਪੁੱਠੇ ਪਾਠੇ ਦੀ।
ਆਹ ਵੇਖੋ, ਇਸ ਤਰ੍ਹਾਂ ਫੁੱਟ ਬਣਦਾ ਨਾ, ਆਹ ਵੇਖੋ, ਆਹ ਵੇਖੋ, 2 ਫੁੱਟ ਮੱਝ ਚੌੜੀ ਆ।
ਆਹ ਇਸ ਤਰ੍ਹਾਂ ਫੁੱਟ, ਆਹ ਵੇਖੋ ਬਿਲਕੁਲ ਸੈਂਟਰ 'ਚ ਆ ਗਿਆ, ਆਹ 2 ਫੁੱਟ, ਆਹ ਵੇਖੋ ਜੀ।
ਇਹੋ ਜਿਹੀ ਮੱਝ ਤਾਂ ਸਿਫਤਾਂ ਆਪਦੀਆਂ ਆਪ ਹੀ ਬੰਦਾ ਉਹਨੇ ਹੱਕ ਨਹੀਂ ਕਰਨੀਆਂ ਚਾਹੀਦੀਆਂ, ਪਰ ਵੇਖਣ ਆਊ ਕੋਈ ਤੇ ਫੇਰ ਦੱਸੂਗਾ ਵੀ ਠੀਕ ਆ, ਹੈਗੀ ਆ ਕੋਈ ਚੀਜ਼।
ਬਿਲਕੁਲ ਹੈਗੀ ਹੈ ਸ਼ਾਇਦ ਕੋਈ। ਲਓ ਵੀ
ਤੁਸੀਂ ਆਹ ਵੇਖ ਲਈ ਆ ਭਾਜੀ, ਤੁਸੀਂ ਘਰ ਘਰ ਜਾਂਦੇ, ਤੁਹਾਨੂੰ ਵੀ ਪਤਾ ਐਡਾ ਨਿੱਕੀ ਨੂੰ ਹੋਊਗਾ ਜੀ।
ਬਿਲਕੁਲ ਜੀ ਬਿਲਕੁਲ। ਨਹੀਂ ਬਾਕੀ ਪਲੀ ਪੁਲੀ ਪੂਰੀ ਆ, ਦੁੱਧ ਜਿੰਨਾ ਤੁਸੀਂ ਦੱਸਿਆ ਦੁੱਧ ਵੀ ਇਹਨਾਂ ਹੋਊਗਾ, ਠੀਕ ਆ।
ਇਹ ਕਿਹੜੀ ਗੱਲ, ਆਪਾਂ ਤੁਹਾਡੇ ਸਾਹਮਣੇ ਚਵਾ ਦੇ।
ਬਾਕੀ ਬਾਈ ਐਂ ਗੱਲ ਆ ਵੀ ਜਿਹਨੇ ਪੈਸੇ ਰਕਮ ਲਾਉਣੀ ਹੈ ਨਾ, ਉਹਨੇ ਇੱਕ 15 ਛੱਡ ਕੇ ਕੀ ਪਤਾ ਉਹਨੇ ਇੱਕ 16 ਨਹੀਂ ਦੇ ਦੇਣਾ ਤੁਹਾਨੂੰ।
ਹਾਂਜੀ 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 ਹਾਂਜੀ
ਇੱਕ ਗੱਲ ਕਰਦੇ ਆ, ਪਰ ਗੱਲ ਇਹ ਵੀ ਉਹਨੇ ਬਾਲਟੀ ਵੀ ਰੱਖ ਕੇ ਉਹਨੇ ਆਖਣਾ ਵੀ ਦੋ ਟਾਈਮ ਚੋਵਾਂ ਹੈਂ।
ਭਾਜੀ, ਬਾਲਟੀ ਉਹਨੂੰ ਚਵਾ ਕੇ ਦੇਵਾਂਗੇ, 2 ਟਾਈਮ, 3 ਟਾਈਮ, 4 ਟਾਈਮ ਚੋ ਕੇ ਜਾਵੇ,
ਤੇ ਹਾਂ ਲਓ ਵੀ ਮੰਨ ਲਓ ਕਰ ਲਿਓ ਤਿਆਰੀ।
ਕੋਈ ਅਸੀਂ ਰੱਸੀ ਨਹੀਂ ਪਾਉਣੀ।
ਤੇ ਬੇਸ਼ੱਕ ਜੀ ਆਪਾਂ ਚਵਾਈ ਇਹਦੀ ਕਰਕੇ ਦਿਖਾਵਾਂਗੇ ਇੱਕ।
ਹਾਂ ਚਲੋ ਚਵਾਈ
ਬਾਕੀ ਦੋਸਤੋ ਵੰਡ ਪਾ ਦਿੱਤਾ, ਬੇਸ਼ੱਕ ਇਸੇ ਤਰ੍ਹਾਂ ਤੁਸੀਂ ਵੰਡ ਪਰਫਾਰਮ ਕਰਨਾ ਹੈਗਾ। ਤੇ ਪੱਠੇ ਪਾ ਕੇ, ਕੋਈ ਤੂੜੀ ਪਾ ਕੇ, ਠੀਕ ਹੈ ਜੀ, ਹਰਾ ਚਾਰਾ ਪਾ ਕੇ ਜਿਹੜਾ ਬਿਲਕੁਲ ਪਹਾੜੇ ਕੰਢੇ ਜਾੜ ਤੇ ਤੁਸੀਂ ਇਸੇ ਤਰ੍ਹਾਂ ਜਿਹੜਾ ਥੱਲੇ ਬਹਿ ਕੇ ਪਸਮਾ ਕਰਨਾ ਹੈਗਾ। ਤੇ ਠੰਡੀ ਮਿੱਠੀ ਪੂਰੀ ਹੈ ਦੋਸਤੋ ਮੱਝ ਇੱਕ ਤਕਰੀਬਨ। ਬੱਚਾ ਤੁਹਾਨੂੰ ਦਿਖਾ ਦਾਂਗੇ, ਬੱਚਾ ਦਿਖਾਉਣਾ ਮੈਂ ਭੁੱਲ ਗਿਆ ਸੀ ਵਿੱਚ, ਬੱਚਾ ਆਪਾਂ ਤੁਹਾਨੂੰ ਵਿੱਚ ਦਿਖਾ ਦਾਂਗੇ, ਠੀਕ ਹੈ। ਬੱਚਾ ਮਰ ਚੁੱਕਾ ਸੀਗਾ ਇਸ ਮੱਝ ਦਾ। ਆਪਦੀ ਸਮਝ ਨਾਲ ਤੁਸੀਂ ਬੇਸ਼ੱਕ ਇਹਨੂੰ ਮਹੀਨਾ ਮੰਨ ਲਿਓ, ਡੇਢ ਮੰਨ ਲਿਓ, ਠੀਕ ਹੈ ਜੀ।
ਬਸ ਮਹੀਨੇ ਡੇਢ ਤੋਂ ਉੱਤੇ ਨਹੀਂ ਹੈਗੀ,
ਠੀਕ ਹੈ ਜੀ, ਮਹੀਨੇ ਡੇਢ ਤੋਂ ਵੱਧ ਨਹੀਂ ਹੈਗੀ ਗੀ। ਬੱਚਾ ਤੁਸੀਂ ਦੇਖ ਲਿਓ, ਠੀਕ ਹੈ ਜੀ। ਬੱਚਾ ਮਰ ਗਿਆ ਸੀ ਵੈਸੇ, ਕੱਟੀ ਸੀ ਦੇ ਥੱਲੇ।
ਕੱਟੀ ਹੀ ਨਹੀਂ ਗਈ।
ਆਹ ਦੇਖੋ ਜੀ।
ਨੋਕ ਵਾਲਾ ਤਿੱਖਾ। ਮੱਝ ਦੀ ਖਲੋਣੀ ਵੇਖੋ, ਐ ਗੱਡ ਕੇ ਖੜ ਜਾਂਦੀ ਜਿੱਥੇ ਖੜਦੀ। ਵਿਖਾਓ ਜੀ ਥਾਂ, ਵਿਖਾ ਦਿਓ।
ਠੀਕ ਹੈ ਜੀ, ਕਰੀਏ ਚਵਾਈ।
ਠੀਕ ਆ ਜੀ। ਆ ਲਓ ਜੀ,
ਬਾਲਟੀ ਦਿਖਾ ਦਿਓ ਮਾੜੀ ਜੀ, ਐ ਨੂੰ ਦਿਖਾ ਦਿਓ।
ਆ ਲਓ ਜੀ, ਖਾਲੀ ਬਾਲਟੀ।
ਆਹ ਲਓ ਜੀ, ਠੀਕ ਹੈ।
ਠੀਕ ਆ ਜੀ। ਆਹ ਵੇਖੋ ਜੀ, ਠੀਕ ਆ। ਆਹ ਵੇਖੋ, ਇਹਦਾ ਧਾਰਾਂ ਵਿਖਾ ਦਾਂ ਚਾਰੇ ਥਣਾਂ ਦੀ, ਐ ਕੱਲੇ ਕੱਲੇ ਥਣ ਦੀ ਧਾਰ।
ਆਹ ਕੱਲੀ ਕੱਲੀ, ਹਾਂ ਕੱਲੀ ਕੱਲੀ ਦਿਖਾ ਦਿਓ ਇੱਕ ਵਾਰੀ,
ਆਹ ਵੇਖੋ, ਠੀਕ ਆ ਜੀ।
ਮਗਰਲੀਆਂ ਦੀਆਂ ਦਿਖਾ ਦਿਓ ਜੀ ਇੱਕ ਵਾਰੀ।
ਆਹ ਮਗਰਲੇ ਜੀ, ਆਹ ਵੇਖੋ, ਆਹ ਦੂਜੇ ਮਗਰਲੇ ਜੀ। ਠੀਕ ਆ ਜੀ।
ਠੀਕ ਹੈ ਜੀ,
ਆਹ ਲਓ ਜੀ, ਇਹਦੀ ਗਾੜ ਹੀ 2 ਕਿਲੋ ਆ। ਵੇਖੋ, ਮੱਖੀ ਲੜਦੀ ਹੈ ਤੇ ਕੈਮਰਾ ਚੱਲਦਾ ਨਾ। ਆ ਲਓ ਜੀ, ਆਹ ਧਾਰ ਬਰਾਬਰ, ਥਣ ਬਰਾਬਰ ਤੇ ਗਾੜ ਵੇਖੋ।
ਆਹ ਦੇਖੋ ਜੀ।
2 ਕਿਲੋ ਗਾੜ ਜੇ, ਖੁੱਲੀ ਡੁੱਲੀ। ਠੀਕ ਆ ਜੀ।
ਚਲੋ ਜੀ।
ਆ ਲਓ ਜੀ, ਵੇਖੋ ਹੁਣ ਚੱਲਦੀ ਨੀ ਦੋ ਦੀ ਮੋਟਰ। ਬਾਲਟੀ ਲਿਓ, ਖਾਲੀ ਬਾਲਟੀ ਦੇ। ਪਲਟ ਗਈ।
ਪਲਟ ਦੋ, ਪਲਟ ਦੋ ਜੀ।
ਤੇ ਮੱਝ ਡਰ ਡੁਰ ਨਾ ਜਾਵੇ।
ਠੀਕ ਆ, ਦੁੱਧ ਜਿਹੜਾ ਦੋਸਤੋ ਦੂਜੀ ਬਾਲਟੀ ਦੇ ਵਿੱਚ ਆਪਾਂ ਪਲਟ ਦਿੰਦੇ ਹਾਂ, ਠੀਕ ਆ।
ਆ ਲਓ ਜੀ। ਆ ਲਓ ਜੀ।
ਲਓ ਜੀ।
ਲਓ ਜੀ, ਠੀਕ ਆ, ਚਵਾਈ ਜਿਹੜੀ ਆ ਕੰਪਲੀਟ ਹੋ ਗਈ ਹੈ ਜੀ ਤੇ ਆਹ ਦੇਖ ਸਕਦੇ ਹੋ ਤੁਸੀਂ, ਠੀਕ ਆ।
ਆਹ ਲਓ ਆ, ਫਿਰ ਦੁਬਾਰਾ ਠੰਡਾ ਹੋ ਜਾਊਗਾ। ਆ 7 ਕਿਲੋ ਦੀ ਬਾਲਟੀ ਜੇ, ਐਂ ਡੱਬੋ ਲਾ ਦੇਣੀ ਜੀ।
ਹਾਂ, ਠੀਕ ਹੈ ਜੀ।
ਠੀਕ ਆ ਜੀ।
ਓਕੇ, ਬਿਲਕੁਲ।
ਟਾਈਮ ਤੁਹਾਨੂੰ ਪਤਾ ਕਿੰਨਾ ਹੋਇਆ ਜੀ?
ਤੇ ਟਾਈਮ ਜਿਹੜੀ ਸਵੇਰ 5 ਵਜੇ ਚਵਾਈ ਸੀ ਨਾ?
ਹਾਂਜੀ, 5 ਵਜੇ ਚਾਹੀ ਆਈ ਤੇ ਹੁਣ 4, 4:15 ਦਾ ਟਾਈਮ ਹੈ।
ਬਿਲਕੁਲ, 4:51 ਹੋ ਗਿਆ, ਵੈਸੇ 5 ਹੀ ਵੱਜਣ ਵਾਲੇ ਆ। ਤੇ ਟਾਈਮ ਟੂ ਟਾਈਮ ਵੀ ਤੁਸੀਂ ਮੰਨ ਲਓ।
ਚਲੋ 5 ਵਜੇ ਨਾਲ।
ਤੇ ਨੰਬਰ ਭਾਜੀ ਇੱਕ ਆਪਣੇ ਦੁਬਾਰਾ ਬੋਲ ਦਿਓ ਜੀ।
ਹਾਂਜੀ, ਨੰਬਰ ਭਾਈ 99145 62714।
ਹਾਂਜੀ, ਠੀਕ ਹੈ ਜੀ।
ਆਪਣੇ ਲਾਗੇ ਬਿਲਕੁਲ ਚੱਬਾ ਵੀ ਜੇ ਤੇ ਬੋੜੂ ਪੁਲ ਵੀ ਜੇ।
ਬਿਲਕੁਲ,
ਬੋੜੂ ਪੁਲ ਤੋਂ ਵੀ 3 ਕਿਲੋਮੀਟਰ ਆ ਤੇ ਚੱਬੇ ਤੋਂ ਜਿੱਥੇ ਬਾਬੇ ਨੋਹ ਸਿੰਘ ਦਾ ਗੁਰਦੁਆਰਾ ਹੈ, ਉੱਥੋਂ ਵੀ ਸਿਰਫ 3 ਕਿਲੋਮੀਟਰ ਜੇ।
ਹਾਂਜੀ, ਬਿਲਕੁਲ
ਤਰਨਤਾਰਨ ਰੋਡ ਤੇ ਗੁਰਦੁਆਰਾ ਜੀ ਅੰਮ੍ਰਿਤਸਰ ਤੋਂ।
ਬਿਲਕੁਲ ਜੀ।
ਠੀਕ ਆ ਜੀ।
ਸੋ ਦੋਸਤੋ, ਤੁਸੀਂ ਵਿਜ਼ਿਟ ਕਰਕੇ ਜਿੰਨੇ ਐਨੀਮਲ ਮੈਂ ਤੁਹਾਨੂੰ ਦਿਖਾਏ ਆ, ਇਹਨਾਂ ਦੀ ਨਿਰਖ ਪਰਖ ਆਪਣੇ ਹੱਥੀਂ ਵੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਆ ਬੇੜੇ ਦੀ ਨਾਲ ਫੋਟੋ ਲਾ ਲਿਆ।
ਹਾਂ ਜ਼ਰੂਰ ਜੀ। ਠੀਕ ਆ, ਇਹ ਵੀਰ ਬੇਟਾ ਜੀ ਆ ਭਾਜੀ ਸੁਖਵਿੰਦਰ ਸਿੰਘ ਉਹਨਾਂ ਦੇ।
ਇਹ ਆਪਣਾ ਬੇੜਾ ਜੇ।
ਠੀਕ ਆ, ਤੇ ਹੋਰ ਵੀਰ ਠੀਕ ਠਾਕ?
ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਔਰ ਰੁਝਾਨ ਕਿਵੇਂ ਫਿਰ ਇੱਧਰ ਹੀ ਰੁਝਾਨ ਪਸ਼ੂਆਂ ਦੇ ਵਿੱਚ ਹੀ ਐਨੀਮਲ ਦਾ ਕਰਨ ਦਾ ਜਾਂ ਡੇਅਰੀ ਦਾ ਜਾਂ ਹੋਰ ਕੁਛ?
ਅਜੇ ਤਾਂ ਐਨੀਮਲ ਦਾ ਹੀ ਆ, ਬਾਅਦ ਚ ਵੇਖਾਂਗੇ, ਕੋਈ ਜੋਬ ਮਿਲ ਗਈ ਤੇ ਜੋਬ ਵਾਲਾ ਵੀ ਹੋ ਜਾਵਾਂਗੇ।
ਠੀਕ ਹੈ ਜੀ, ਚਲੋ ਕੋਈ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਮਨੋਕਾਮਨਾ ਪੂਰੀ ਕਰੇ ਵੀਰ ਤੇਰੀ।
ਹਾਂਜੀ।
ਤੇ ਇਹ ਭਾਜੀ ਸੁਖਵਿੰਦਰ ਸਿੰਘ ਦਾ ਜਿਹੜਾ ਦੋਸਤੋ ਅੱਜ ਬਿਲਕੁਲ ਵਿਕਰੀ ਵਾਲੇ ਪਸ਼ੂ ਸੀਗੇ, ਇਹ ਦਿਖਾਤੇ ਆਪਾਂ ਤੁਹਾਨੂੰ। ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ।